ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਐਡ ਕਰਵਾਉਣੀ ਚਾਹੋ, ਕੋਈ ਪਸ਼ੂ ਵੇਚਣ ਵਾਸਤੇ ਵੀਡੀਓ ਬਣਾਉਣੀ ਚਾਹੋ, ਤਾਂ ਨੜਿੰਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਮ, ਪਿੰਡ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਨੰਬਰ ਆਪਣਾ ਉੱਪਰ ਵੀ ਚੱਲ ਰਿਹਾ ਹੈਗਾ। ਤੇ ਅੱਜ ਫੇਰ ਆਪਾਂ ਬਾਈ ਗੋਪੀ ਦੇ ਕੋਲੇ ਆਏ ਹਾਂ, ਪਿੰਡ ਥਰਾਜ, ਜ਼ਿਲ੍ਹਾ ਮੋਗਾ ਦੇ ਵਿੱਚ। ਤੇ ਬਾਈ ਕੋਲੇ ਅੱਜ ਤਿੰਨ ਨਗ, ਗੋਪੀ ਤਿੰਨ ਨਗ ਹੈ ਨਾ?
ਤਿੰਨ ਆ ਬਾਈ।
ਤਿੰਨ ਨਗ ਵਿਕਾਊ ਅੱਗੇ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਹੋਰ ਬਾਈ ਗੋਪੀ, ਕੀ ਹਾਲ ਆ?
ਠੀਕ ਹੈ ਬਈ, ਵਧੀਆ। ਤੂੰ?
ਕਹਿਮਾ ਸਿੱਧਾ?
ਹਾਂ ਹਾਂ ਵਧੀਆ ਬਈ।
ਠੀਕ ਹੈ, ਪਹਿਲਾ ਨੰਬਰ ਬੋਲ ਦਿਆ ਪੈਰਾ।
ਨੰਬਰ ਬਈ ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ ਹੈ ਨਾ। ਤੇ ਦੋਸਤੋ, ਨੰਬਰ ਥੱਲੇ ਵੀ ਚੱਲ ਰਿਹਾ ਬਾਈ ਦਾ, ਉੱਥੋਂ ਵੀ ਚੱਕ ਲਿਓ। ਤੇ ਬਾਈ ਪਹਿਲਾਂ ਆਪਾਂ ਇਹਦੇ ਤੋਂ ਸਟਾਰਟ ਕਰ ਲਈਏ ਯਾਰ।
ਵੱਡੀ ਤੋਂ।
ਹਾਂ, ਵੱਡੀ ਤੋਂ ਹੀ। ਤਾਂ ਮੈਨੂੰ ਇਹ ਦਿਲ ਨੂੰ ਦੀ ਵਾਰੀ ਵਾਰੀ ਮੇਰੇ ਦਿਲ 'ਚ ਵੱਜੀ ਜਾਂਦੀ ਆ, ਤੇ ਇਸੇ ਤੋਂ ਆਪਾਂ ਸਟਾਰਟ ਕਰਾਂਗੇ।
ਇਹ ਬਈ ਕੱਲ ਸੂਈ ਆ, ਮੰਡੀ ਤੋਂ ਲਈ ਆ।
ਠੀਕ ਹੈ, ਕੱਲ ਸੂਈ ਆ, ਮੰਡੀ ਤੋਂ ਲਈ ਆ।
ਹਾਂ, ਆਪਾਂ ਰਾਜਸਥਾਨ ਚੋਂ ਮਾਲ ਲੈਨੇ ਆ, ਬੇਰ ਵਾਲੀ ਮੰਡੀ ਤੋਂ, ਐਲਨਾਬਾਦ ਕੋਲੇ।
ਠੀਕ ਹੈ ਠੀਕ ਹੈ ਠੀਕ ਹੈ।
ਦੂਜੇ ਸੂਏ ਆ ਬਈ, ਛੇ ਦੰਦ ਆ।
ਛੇ ਦੰਦ ਹੈ।
ਹਾਂ,
ਠੀਕ ਹੈ। ਤੇ ਚੋਣ ਨੂੰ ਕਿਵੇਂ ਲੇਟ ਕਰੀ ਬੈਠਾ ਕਿ ਚੋਈ ਵੀ ਆ?
ਇਹ ਚੋਈ ਵੀ ਬਈ ਤੜਕੋ ਸੱਤ ਵਜੇ ਚੋਤੀ।
ਅੱਛਾ, ਚੋਈ ਹੋਈ ਆ।
ਹਾਂ, ਸੱਤ ਵਜੇ ਚੋ।
ਠੀਕ ਹੈ। ਤੇ ਦੋਸਤੋ ਫਿਰ ਦੇਖ ਲਓ, ਜੇ ਚੋਈ ਹੋਈ ਦਾ ਲੇਵਾ ਏਡਾ, ਤੇ ਜਦੋਂ ਸ਼ਾਮ ਨੂੰ ਤਾਂ ਫਿਰ ਲੇਵਾ ਇਦੋਂ ਵੀ ਵੱਡਾ ਬਣੂਗਾ ਹੈਂ।
ਹਾਂ ਬਈ, ਸ਼ਾਮ ਨੂੰ ਕਰ ਜੂ ਅਜੇ ਨਾ ਥੋੜੀਆਂ ਭਲਾਂ ਭੁਲਾਈਆਂ ਹਾਂ, ਤੇ ਲੈ ਗਏ ਤੇ ਦੁੱਧ ਵਾਲੀ ਗਾਂ ਪੂਰੀ।
ਹਾਂ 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 ਹਾਂ, ਦੁੱਧ ਵਾਲੀ ਗਾਂ ਗੀ। ਅਹ ਦੂਜੇ ਸੂਏ ਸੂਈ ਆ ਨਾ ਇਹ?
ਹਾਂ ਬਈ, ਛਿੱਗੀ ਆ, ਮੂੰਹ ਤੋਂ ਵੇਖ ਲਓ ਬਈ, ਫੇਸ ਕੁਆਲਿਟੀ ਬਹੁਤ ਚੰਗੀ ਆ।
ਹਾਂ, ਨਹੀਂ ਪਤਾ ਲੱਗਦਾ। ਹਾਂ ਹਾਂ ਹਾਂ। ਤੇ ਦੁੱਧ ਦਾ ਕੋਈ ਅੰਦਾਜ਼ਾ ਇਹਦਾ?
ਦੁੱਧ ਬਈ ਤੜਕੋ ਚੋਇਆਗਾ ਸਾਢੇ ਕੁ ਸੱਤ ਕਿਲੋ ਬੋਲਾ ਚੋਇਆ, ਅੱਠ ਕਿਲੋ ਹਾਂ, ਡੇਢ ਕਿਲੋ ਬੱਚੇ ਨੂੰ ਜਗਾ ਤਾ ਜੀ।
ਬੋਲਾ।
ਨੌ ਨੌ ਕਿਲੋ ਬੋਲਾ ਹੈਗਾ ਡੰਗ ਦਾ।
ਠੀਕ ਠੀਕ ਹੈ। ਇਹ ਸੂਈ ਵੀ ਲਈ ਆ ਕਿ ਤੇਰੇ ਕੋਲੇ ਸੂਈ ਆ?
ਨਹੀਂ, ਕੱਲ ਮੰਡੀ ਤੇ ਸੂਈ ਹੈ ਬਈ, ਜੇਰ ਪੈ ਗਈ।
ਠੀਕ ਹੈ, ਮੰਡੀ ਦੀ ਸੂਈ ਆ।
ਹਾਂ, ਗੱਬਣ ਦਾ ਸੌਦਾ ਕੀਤਾ ਜੀ, ਉੱਥੇ ਹੀ ਸੂਈ ਆ।
ਠੀਕ ਹੈ ਠੀਕ ਠੀਕ ਹੈ, ਉੱਥੇ ਸੌ ਠੀਕ ਹੈ, ਗੱਭਣ ਦਾ ਸੌਦਾ ਕਰਿਆ ਉੱਥੇ ਸੂਪ ਹੀ ਜਾਣੀ ਦੇ ਸਾਂਝਾ ਸੂਈ ਤੇਰੇ ਹੱਥਾਂ 'ਚ ਹੀ ਰੱਖ ਲਾ।
ਹਾਂ ਹਾਂ, ਸੂਪ ਹੀ ਸੀ ਬਈ ਉੱਥੇ। ਹਾਂ, ਮੇਰੇ ਹੱਥਾਂ 'ਚ ਹੀ ਸੂਈ ਆ ਬਈ।
ਠੀਕ
ਹੈਗਾ ਹੁਣ ਅਠਾਰਾਂ ਉੱਨੀ ਉੱਨੀ ਕਿਲੋ ਬੋਲਾ ਹੈਗਾ ਇਸ ਵਕਤ।
ਠੀਕ ਹੈ ਠੀਕ ਹੈ, ਹੈਗਾ।
ਦੁੱਧ ਦੇ ਦੂਗੀ ਚੌਵੀ ਪੱਚੀ ਕਿਲੋ।
ਹੂੰ, ਹਾਂ, ਆਰਾਮ ਨਾਲ ਦੇ ਦੂਗੀ।
ਥਣ ਥੁਣ ਬਹੁਤ ਚੰਗਾ, ਇੱਕੋ ਜਿਹੇ ਲੱਗੇ ਆ ਚਾਰੇ ਵਿੱਥ ਤੇ।
ਥਣ ਥਣ ਬਹੁਤ ਵਧੀਆ। ਹਾਂ, ਨਹੀਂ ਥਣ ਬਹੁਤ ਸੋਹਣਾ ਗਾ।
ਥੋੜਾ ਜਿਹਾ ਭਲਾਂ ਕਰਕੇ ਨਾ ਹੁਣ ਥਣ ਪੂਰਾ ਵਧੀਆ, ਇਹਦੀ ਮੁੱਠੀ ਚ ਆਉਂਦਾ ਪੂਰਾ।
ਹੂੰ, ਹਾਂ ਸਹੀ ਹੈ, ਮੁੱਠੀ ਚ ਆ ਗਿਆ ਜਮਾ।
ਥੋੜਾ ਭਲਾਈਆਂ ਕਰੀ ਬੈਠੇ ਆ, ਗੁੜ ਗੁੜ ਪਾਤਾ ਜੀ ਰਾਤ ਇਹਨੂੰ।
ਹਾਂ, ਇਹਨਾਂ ਤਾਂ ਫਿਰ ਕਿਹੜਾ ਪਸ਼ੂ ਕਰਦਾ।
ਬਾਕੀ ਰਾਤ ਬਾਰਾਂ ਵਜੇ ਆਈਆਂ ਗਾਈਆਂ, ਸਫ਼ਰ ਬਹੁਤ ਬਣ ਜਾਂਦਾ ਬਈ, ਸਾਢੇ ਤਿੰਨ ਸੌ ਚਾਰ ਸੌ ਕਿਲੋਮੀਟਰ ਤੋਂ ਆਈਆਂ।
ਹਾਂ, ਬਹੁਤ ਬਣ ਜਾਂਦਾ ਸਫ਼ਰ।
ਹਜੇ ਗਾਂ ਆਪਾਂ ਨੂੰ ਕੀ ਪਤਾ ਕਿੱਥੋਂ ਲੈ ਕੇ ਆਇਆ ਬੰਦਾ ਮੰਡੀ ਤੋਂ।
ਹਾਂ, ਇਹ ਵੀ ਗੱਲ ਹੈਗੀ ਹੈ ਮੰਡੀ 'ਚ।
ਹਾਂ, ਮਗਰ ਬੱਚਾ ਬਈ ਇਹਦੇ ਇਹਦੇ ਬੱਚਾ
ਤੇ ਮਗਰ ਇਹਦੇ ਵੱਛੀ ਹੈ? ਅੱਛਾ, ਮਗਰ ਵੱਛਾ ਹੈ। ਠੀਕ ਹੈ ਠੀਕ ਹੈ। ਤੇ ਇਹ ਪਤਾ ਹੋਗਾ ਕੋਈ ਕਿ ਨਹੀਂ ਪਤਾ ਦਾ ਵੀ ਕਿਹੜੇ ਟੀਕੇ ਦੀ ਆ ਗਾਂ?
ਆਪ ਨਹੀਂ ਬਈ, ਆਪਾਂ ਨੂੰ ਪਤਾ ਨਹੀਂ ਇਹਦਾ।
ਹਾਂ, ਨਹੀਂ ਕੋਈ ਆਈਡੀਆ।
ਇਹ ਉਧਰੋਂ ਲਈ ਆ, ਆਪਾਂ ਬਾਗੜੀਆਂ ਤੋਂ ਗਾਂ ਲਈ ਆ।
ਠੀਕ ਹੈ ਠੀਕ ਹੈ ਠੀਕ ਹੈ। ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਲੇਵਾ ਚੈੱਕ ਕਰ ਲਓ, ਲੇਵਾ ਜੇ ਭਰਨਾ ਹੈ ਸ਼ਾਮ ਤੱਕ ਭਰ ਜਾਣਾ ਪੂਰਾ ਇਦੋਂ ਵੀ ਹੈ ਨਾ।
ਹਾਂ ਬਈ, ਹਜੇ ਤਾਂ ਟਾਈਮ ਮੈਨੂੰ ਲੱਗਦਾ ਡੇਢ ਕੁ ਵਜੇ ਆਊ ਸ਼ਾਇਦ।
ਤੇ ਮਸਾਂ ਇੱਕ ਡੇਢ ਦਾ ਟਾਈਮ ਹੀ ਹੈ ਜੇ, ਨਹੀਂ ਡੇਢ ਇੱਕ ਤੋਂ ਇੱਕ ਦਾ ਟਾਈਮ ਹੀ ਲੱਗਦਾ। ਮੋੜ ਦਾ ਗੋਪੀ।
ਬਾਕੀ ਕੱਦ ਕੁੱਦ ਬਹੁਤ ਆ, ਬੇਲ ਬਹੁਤ ਆ, ਗਾਂ ਸੁਨੱਖੀ ਆ।
ਦੋਸਤੋ। ਹਾਂ ਹਾਂ, ਇਹਦਾ ਜਾਪੇ ਚ ਬੱਗੇ ਤਾਂ ਭਰਨਾ ਗਾਣੇ ਹਨਾ।
ਇਹਦਾ ਜਾਪੇ ਚ ਨਾ ਪੁੜੇ ਪਾੜੇ ਚੱਕੂ। ਹਾਂ,
ਇਹ ਰਾਤ ਰਾਤ ਹੀ ਕੱਲ ਹੀ ਸੂਈ ਆ ਜੇ।
ਕੱਲ ਸੂਈ ਆ ਬਈ, ਐਸ ਵੇਲੇ ਸੂਈ ਆ ਕੱਲ।
ਹਾਂ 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 ਹਾਂ, ਤੇ ਫੇਰ ਤਾਂ ਜੇ ਗਾਣੇ ਤਾਂ ਜਾਪੇ ਚ ਨਿਕਲੂਗੀ ਤਾਂ ਫੇਰ ਹੀ ਬਣਨਾ ਇਹਨੇ, ਬਾਕੀ ਸੇਵਾ ਤੇ ਆ।
ਹੂੰ
ਤੇ ਗੋਪੀ, ਮੁੱਲ ਆਪਾਂ ਇਹਦਾ ਕੀ ਕਰਦੇ ਆ?
ਮੁੱਲ ਬਈ ਏਡੀ ਗਾਂ ਦਾ ਲੋਕੀ ਤਾਂ ਡੇਢ ਵੀ ਮੰਗੀ ਜਾਂਦੇ ਆ।
ਹਾਂ, ਮੰਗਣ ਨੂੰ ਤਾਂ ਦੋ ਮੰਗ ਲਾ ਭਾਵੇਂ ਹਨਾ।
ਹਾਂ, ਇੱਕ ਪੰਜ ਦੀ ਦੇ ਦਾਂਗੇ ਬਈ।
ਹਾਂ, ਇੱਕ ਪੰਜ ਦੀ ਦੇ ਦਿਆਂਗੇ।
ਹਾਂ ਹਾਂ, ਨਾ ਹੀ ਆ, ਕੋਈ ਬਾਹਲਾ ਹੈ ਨਹੀਂ ਓਲਾ ਇਹ ਚ।
ਠੀਕ ਹੈ ਠੀਕ ਹੈ ਠੀਕ ਹੈ।
ਐਡੀਆਂ ਐਡੀਆਂ ਗਾਈਆਂ ਬਈ ਨਿਕਲਦੀਆਂ ਨਹੀਂ, ਕੋਈ ਮਹੀਨੇ ਬਾਅਦ ਇੱਕ ਨਿਕਲਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਆ ਦੋਸਤੋ, ਕਰ ਲਿਓ ਬਾਈ ਨਾਲ ਸੰਪਰਕ। ਇੱਕ ਪੰਜ ਦੀ ਹੈ ਨਾ।
ਇੱਕ ਪੰਜ ਦੀ ਬਈ।
ਠੀਕ ਹੈ, ਨਹੀਂ ਜਾਇਜ਼ ਆ ਮੁੱਲ, ਪੂਰਾ ਜਾਇਜ਼ ਆ ਜਮਾ। ਤੇ ਇਹਦੀ ਗੱਲ ਕਰ ਲੱਗੇ ਆਪਾਂ ਹੁਣ।
ਇਹ ਬਈ ਚਾਰ ਦੰਦ ਆ, ਕਹਿਣ ਨੂੰ ਪਹਿਲੇ ਕਹਿ ਦਿੰਨਾ, ਦੂਜੇ ਸੂਗੀ ਬਈ।
ਠੀਕ ਹੈ। ਹਾਂ, ਦੂਜੇ ਸੂਏ ਸੂਣਾ।
ਹਾਂ,
ਠੀਕ ਹੈ। ਕਿੰਨੇ ਦਿਨ ਰਹਿੰਦੇ ਅਜੇ?
ਇਹ ਲੈ ਜੂ ਹਫਤਾ ਬਈ।
ਹਫ਼ਤਾ ਲੈ ਜੂ ਹਜੇ।
ਹਾਂ,
ਦੂਜੇ ਸੂਏ ਸੂਣਾ ਤੇ ਹਫ਼ਤਾ ਲੈ ਜੂ।
ਚਾਰ ਦੰਦ ਆ ਬਈ, ਇਹਦਾ ਵੀ ਉਦੋਂ ਉਦੋਂ ਵੀ ਸੁਨੱਖੀ ਹੈ ਉਹਦੇ ਨਾਲ ਵੀ।
ਹਾਂ, ਨਹੀਂ ਗਾਂ ਬਹੁਤ ਸੁਨੱਖੀ ਆ ਤੇ ਬਾਕੀ ਲੇਵਾ ਵੀ ਸੋਹਣਾ ਗਾ।
ਕੱਚੀ ਕੱਚੀ ਹੈ ਬਈ, ਉਹਦੇ ਵਾਂਗੂ ਕੱਢਣਾ ਲੇਵਾ ਇਹਨੇ, ਪਰ ਇਹਦੀ ਬਣਤਰ ਪੱਟਾਂ ਪੱਟਾਂ 'ਚ ਹੀ ਰਹੂਗੀ। ਇਹਦਾ ਹੋਰ ਡਿਜ਼ਾਈਨ ਲੱਗਿਆ, ਉਹਨੂੰ ਹੋਰ ਲੱਗਿਆ।
ਹਾਂ, ਬੰਤਰ ਉਹਦਾ ਹੋਰ ਡਿਜ਼ਾਈਨ ਹੈ, ਇਹਦਾ ਮਗਰ ਨੂੰ ਲੇਵਾ ਜ਼ਿਆਦੇ ਆ ਹਨਾ।
ਹਾਂ
ਤੇ ਥਣ ਥੁਣ ਵੀ ਬਹੁਤ ਛੋਟਾ, ਮੁੱਠੀ ਵਾਲਾ ਥਣ ਹੁੰਦਾ ਜਮਾ ਹਨਾ।
ਹਾਂ, ਮੁੱਠੀ ਵਾਲਾ ਬਈ।
ਮਾੜਾ ਗੋਪੀ ਕਲਿਆਰ ਲਈ ਤੇ।
ਬਾਕੀ ਸਨੱਖ ਪੁਣਾ ਵਾਲਾ ਬਈ,
ਹਾਂ, ਮਾੜਾ ਕਲਿਆਰ ਲਈ ਆਪਣਾ।
ਉਹ ਤਾਂ ਜਿਹੜੀ ਫੋਟੋਆਂ ਲੱਗੀਆਂ ਹੁੰਦੀਆਂ ਫੀਡਾਂ ਦੀਆਂ ਬੋਰੀਆਂ ਤੇ, ਉਹ ਉਹ ਚੀਜ਼ ਹੀ ਆ।
ਹਾਂ ਹਾਂ ਹਾਂ, ਉਹ ਚੀਜ਼ ਹੈ। ਹਾਂ, ਤੇ ਦੋਸਤੋ ਤੁਹਾਨੂੰ ਹਾਂ ਠੀਕ ਆ, ਉਧਰ ਹੀ ਇਹ ਹੈਗੀ ਆ।
ਚੰਗੇ ਫਾਰਮ ਦੀ ਵੱਛੀ ਆ, ਇਹ ਵੀ ਉਧਰੋਂ ਹੀ ਆਈ ਆ ਬਈ। ਹਾਂ, ਥਣ ਥੁਣ ਬਾਹਲਾ ਚੰਗਾ।
ਹਾਂ, ਥਣ ਥੁਣ ਦੇਖ ਲਓ ਦੋਸਤੋ, ਬਹੁਤ ਵਧੀਆ।
ਕਹਿਣ ਨੂੰ ਤਾਂ ਪਹਿਲੇ ਕਹਿੰਦਾ ਬਈ ਯਾਰ, ਝੂਠ ਮਾਰਨ ਦਾ ਕੋਈ ਫਾਇਦਾ ਨਹੀਂਗਾ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਨਹੀਂ ਸਹੀ ਆ, ਜਿਹੜੇ ਗੱਲ ਜਾਇਜ਼ ਆ।
ਦੂਜੇ ਸੂਗੀ ਬਈ, ਚਾਰ ਦੰਦ ਆ।
ਹਾਂ ਹਾਂ ਹਾਂ
ਬਾਕੀ ਥੋੜੀ ਨਾ ਫਿੱਕੀ ਆ ਜ਼ਿਆਦਾ, ਸੰਭਾਈ ਵਾਲੇ ਘਰੋਂ ਨਹੀਂ ਆਈ। ਕਿਤੇ ਸੰਭਾਈ ਵਾਲੇ ਘਰੇ ਜਾ ਵੜੇ ਤਾਂ ਵੱਛੀ ਬਹੁਤ ਚੰਗੀ ਆ।
ਹਾਂ, ਸੁਭਾਈ ਨਾਲ ਤਾਂ। ਹਾਂ, ਤੇ ਇਹਦਾ ਕੋਈ ਪਤਾ ਵੀ ਕੋਈ ਅਮ, ਟੀਕਾ ਵਗੈਰਾ ਕਿਹੜਾ ਭਰਿਆ ਹੈ?
ਸੀਮਾ ਨੀ ਆਪਾਂ ਨੂੰ ਪਤਾ, ਆਪਾਂ ਤਾਂ ਕੋਈ ਗਾਂਹ ਤੋਂ ਆਉਂਦੀਆਂ ਬਈ। ਸੀਮਾ ਆਪਾਂ ਨੂੰ ਉਹੀ ਪਤਾ ਜਿਹੜਾ ਆਪਾਂ ਘਰੇ ਪਸ਼ੂ ਰੱਖਦੇ ਆ।
ਹਾਂ, ਨਹੀਂ ਸਹੀ ਹੈ, ਘਰੇ ਰੱਖਦੇ ਆ। ਨਹੀਂ ਕਈ ਵਾਰ ਬੰਦੇ ਨੂੰ ਅਗਲੇ ਨੂੰ ਗਾਂਹ ਰਿਕਾਰਡ ਦਾ ਪਤਾ ਨਹੀਂ ਦੱਸ ਦਿੰਦਾ ਹਨਾ।
ਨਹੀਂ ਨਹੀਂ, ਆਪਾਂ ਐਵੇਂ ਝੂਠ ਮਾਰੀ ਜਾ ਕੇ ਰਿਕਾਰਡ ਗਲਤ ਦੱਸ ਦਗੇ ਬਈ।
ਹੂੰ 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 ਸਹੀ ਆ।
ਹੁਣ ਪਾਰਖੂ ਬੰਦੇ ਆ ਸਾਰੇ ਜਿਹੜੇ YouTube ਚਲਾਉਂਦੇ ਆ, ਅਗਲਾ ਕਹਿ ਦੂਗਾ ਤੂੰ ਹੀ ਝੂਠ ਮਾਰੀ ਜਾਂਦਾ।
ਹਾਂ, ਇਹ ਤਾਂ ਗੱਲ ਹੈਗੀ ਆ। ਨਹੀਂ ਬਾਕੀ ਐਂ ਜਿਹੜਾ ਇਹ ਕੰਮ 'ਚ ਵੜਿਆ ਵਾ ਗੋਪੀ ਜੀ ਨੂੰ ਪਰਖ ਆ, ਉਹੀ ਵੀਡੀਓ ਦੇਖੂਗਾ, ਦੂਜਾ ਬੰਦਾ ਵੀਡੀਓ ਵੀ ਨਹੀਂ ਵੇਂਦਾ ਹਨਾ।
ਹਾਂ, ਸਹੀ ਆ।
ਇਹ ਗੱਲ ਹਫ਼ਤਾ ਨਹੀਂ ਦੇ ਲਈ ਜੂ ਹਨਾ।
ਹਾਂ,
ਗੋਪੀ, ਆਪਾਂ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਤਾਂ ਬਈ ਜਿੰਨਾ ਮਰਜ਼ੀ ਕਰਾ ਲਗਾ, ਸਵਾ ਲੱਖ ਮੰਗਾ ਲਾ ਭਾਵੇਂ ਲੱਖ ਮੰਗਾ ਲਾ, ਪਰ ਆਪਾਂ ਵੈੜ ਦੇ ਦਾਂਗੇ ਇਹ ਬਈ।
ਹੂੰ ਹੂੰ ਹੂੰ
ਹਾਂ ਨਾ ਆਪਣੀ ਆ
ਹੂੰ
ਪਝੱਤਰ ਹਜ਼ਾਰ ਦੀ ਦੇ ਦਾਂਗੇ, ਜਮਾ ਜਾਇਜ਼ ਮੁੱਲ ਕੀਤਾ।
ਪਝੱਤਰ ਹਜ਼ਾਰ ਦੀ ਦੇ ਦੇ। ਬਹੁਤ ਨਹੀਂ ਜਾਇਜ਼ ਨਹੀਂ, ਮੈਂ ਕਹਿੰਦਾ ਘੱਟ ਕਰ।
ਭਾਵੇਂ ਇੱਕ ਪੰਜ ਭਾਵੇਂ ਡੇਢ ਮੰਗ ਲਾ ਨਾ, ਚਾਹੇ ਇੱਕ ਚਾਲੀ ਮੰਗ ਲਾ, ਮੁੱਲ ਲਾਉਣਗੇ ਫਾਰਮ ਵਾਲੇ ਵੀ ਐਡੀ ਵੱਛੀ ਦਾ।
ਹਾਂ ਹਾਂ, ਨਹੀਂ ਗੋਪੀ, ਤੂੰ ਜਾਇਜ਼ ਕਹਿਣਾ, ਮੈਂ ਕਹਿੰਦਾ ਜਾਇਜ਼ ਨਹੀਂ, ਇਹ ਤਾਂ ਘੱਟ ਮੰਗਿਆ ਤੂੰ ਯਾਰ।
ਨਹੀਂ ਨਹੀਂ, ਆਪਾਂ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਬਈ, ਐਡੀ ਵੈੜ ਕੋਈ ਨਹੀਂ ਦਿੰਦਾ।
ਨਹੀਂ ਠੀਕ ਆ ਤਾਂ ਫਿਰ ਦੋਸਤੋ। ਹਾਂ, ਨਹੀਂ ਦਿੰਦਾ, ਨਹੀਂ ਦਿੰਦਾ ਬਈ।
ਜੇ ਕੋਈ ਵੇਚਣ ਨੂੰ ਵੀ ਲੈ ਜੇ ਨਾ, ਤਾਂ ਦੋਨਾਂ ਗਾਈਆਂ ਚੋਂ ਘੱਟੋ ਘੱਟ ਵੀਹ ਵੀਹ ਹਜ਼ਾਰ, ਪੰਜ ਪੰਜ ਦਾ ਪੰਦਰਾਂ ਪੰਦਰਾਂ ਹਜ਼ਾਰ ਨਾ ਪਾ ਆਪ ਚ।
ਹਾਂ ਹਾਂ ਹਾਂ, ਠੀਕ। ਮੈਂ ਤਾਂ ਮੈਂ ਤਾਂ ਵੀਡੀਓ ਐਂ ਲੱਗਿਆ ਸੀ, ਮੈਂ ਵੀ ਕੱਟ ਕੇ ਲਾਉਣੀ ਪਊ ਵੀ ਕਿਤੇ ਭੁਲੇਖੇ ਚ ਪਝੱਤਰ ਕਹਿ ਬੈਠਾ ਵੀ ਘੱਟ ਕਹਿ ਤਾ ਹੈ, ਪਝੱਤਰ ਤੋਂ ਵੀ ਦੇਣੀ ਹੈ ਨਾ ਇਹ।
ਨਹੀਂ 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 ਦੇ, ਹਾਂ ਪਝੱਤਰ ਦੀ ਦੇ ਦਾਂਗੇ ਬਈ।
ਠੀਕ ਹੈ ਦੋਸਤੋ, ਮੁੱਲ ਬਹੁਤ ਜ਼ਿਆਦਾ ਜਾਇਜ਼, ਜਾਇਜ਼ ਤੋਂ ਵੀ ਘੱਟ ਹੀ ਹੈ ਮੁੱਲ ਤਾਂ।
ਇਹ ਹਫਤਾ ਲੈ ਜੂ ਹਨਾ ਜੇ?
ਹਾਂ ਲੈ ਜੂ ਬਈ, ਬੇਸੰਸ ਹੋ ਕੇ ਲੈ ਜੇ ਕੋਈ, ਕਹੀ ਜਾਂਦਾ ਨਾ ਸੂਈਆਂ ਲੈਣੀਆਂ, ਪਰ ਬਈ ਜਾਨਵਰ ਨੇ ਤਾਂ ਜਦੋਂ ਸਹੀ ਆ ਜਾਨਵਰ ਨੇ ਸੂਈ ਪੈਣਾ।
ਹਾਂ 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 ਸੂਈ ਪੈਣਾ, ਸੂਈ ਪੈਣਾ, ਸਹੀ ਗੱਲ ਹੈ।
ਹਾਂ
ਤਾਂ ਦੋਸਤੋ ਤੁਹਾਨੂੰ ਥਣ ਇੱਥੇ ਵੀ ਦਿਖਾ ਦਿੰਦੇ ਆ, ਥਣ ਵੀ ਬਹੁਤ ਸੋਹਣਾ ਹੈਗਾ, ਲੇਵਾ ਬਹੁਤ ਸੋਹਣਾ ਹੈਗਾ। ਤੇ ਆਇਆ ਗੋਪੀ ਫਿਰ ਇਹਦੇ ਬਾਰੇ ਗੱਲ ਕਰਨ ਲੱਗੇ ਆਪਾਂ।
ਇਹ ਵੀ ਬਈ ਤਾਜੀ ਸੂਈ ਆ, ਇਹ ਵੀ ਕੱਲ ਹੀ ਆਈ ਆ, ਇਹਨਾਂ ਨਾਲ ਹੀ ਤਿੰਨ ਲਾਈਆਂ ਸੀ ਗਾਈਆਂ।
ਠੀਕ ਹੈ, ਕੱਲ ਹੀ ਆਈ ਹੈ। ਠੀਕ ਹੈ ਠੀਕ ਹੈ। ਇਹਦੇ ਮਗਰ ਹੈਗੀ ਆ ਵੱਛੀ ਆ।
ਇਹ ਵੱਛੀ ਆ, ਹਾਂ ਇਹ ਪਰਸੋਂ ਸੂਈ ਆ, ਨਾੜੀਆਂ ਨਾਲ ਆ ਇਹ।
ਠੀਕ ਹੈ, ਜਰਸੀ ਵੱਛੀ ਆ ਨਾ ਇਹ?
ਜਰਸੀ, ਪਿਓਰ ਜਰਸੀ ਵੱਛੀ ਦਿੱਤੀ ਇਹਨੇ।
ਠੀਕ ਹੈ ਠੀਕ ਹੈ। ਹੂੰ ਹਾਂ ਨਹੀਂ ਬਹੁਤ ਸੋਹਣਾ ਫੇਸ ਹੈ ਯਾਰ।
ਫੇਸ ਦੇਖੋ ਬਈ, ਪੰਜਾਬ ਵਾਲੀ ਜਰਸੀ ਆ, ਵੱਡੀਆਂ ਜਰਸੀਆਂ ਚ ਬਣੂ ਕੋਈ, ਐ ਨਿੱਕੀ ਜਰਸੀ ਨਹੀਂ ਬਣਦੀ ਵੀ ਹਾਂ ਚਾਲੀ ਪੰਜਾਹ ਹਜ਼ਾਰ ਵਾਲੀ, ਵੱਡੀ ਬਣੂ ਲੱਖ ਸਵਾ ਲੱਖ ਵਾਲੀ ਜਰਸੀ।
ਹਾਂ ਨਿੱਕੀ ਜਿਹੀ ਠੀਕ ਹੈ ਠੀਕ ਹੈ। ਹਾਂ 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 ਸਹੀ ਹੈ ਸਹੀ ਹੈ।
ਇਹ ਚੌਗੀ ਆ ਬਈ।
ਇਹ ਚੌਗੀ ਹੈ,
ਹਾਂ ਇਹ ਦੂਜੇ ਸੂਈ, ਇਹ ਸੂਈ ਆ।
ਦੂਜੇ ਸੂਏ ਇਹ ਸੂਈ ਹੈ।
ਹਾਂ ਠੰਡੀ ਬਹੁਤ ਆ।
ਠੀਕ ਹੈ ਠੀਕ ਹੈ। ਤੇ
ਇਹ ਥੋੜੀ ਨਾ ਸੂਆ ਕਾ ਸੂ ਕੇ ਨਾ, ਅੱਜ ਕੱਲ ਗਰਮੀ ਵਾਲੀ ਸੀ ਯਾਰ।
ਹਾਂ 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 ਗਰਮੀ ਕੱਲ ਬਹੁਤ ਜ਼ਿਆਦਾ ਪਈ ਆ, ਤਾਈਆਂ ਚ ਬੱਦਲ ਚ ਕੱਢਿਆ।
ਹਾਂ ਹੁਣ ਇਹਨੇ ਪੱਠੇ ਪੁੱਠੇ ਚੱਕੇ ਚੱਜ ਨਾਲ, ਰਾਤ ਤੱਕ ਕਿਉਂਕਿ ਥੱਕੀਆਂ ਹੰਭੀਆਂ ਆਈਆਂ ਯਾਰ।
ਠੀਕ ਹੈ। ਹਾਂ ਸਫ਼ਰ ਬਹੁਤ ਹੋ ਜਾਂਦਾ ਨਾ।
ਇਹਦਾ ਵੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ। ਜੇਰ ਜੂਰ ਗਾਈਆਂ ਦੀ ਦੋਨਾਂ ਦੀ ਓਕੇ ਪਈ ਵੀ ਆ, ਜੇਰ ਦੀ ਆਪਣੀ ਗਾਰੰਟੀ ਆ।
ਹਾਂ ਠੀਕ ਹੈ ਠੀਕ ਹੈ। ਕੋਈ ਵੀਡੀਓ? ਹਾਂ ਸਹੀ ਹੈ। ਪਰ ਵੀਡੀਓ ਵੂਡੀਓ ਤਾਂ ਨਹੀਂ ਹੋਣੀ ਕਿ ਹੈਗੀ ਕੋਈ?
ਵੀਡੀਓ ਹੈ ਵੀ ਆ, ਆਪਾਂ ਦਿਖਾ ਦਾਂਗੇ, ਜਿਹਦੇ ਨਾਲ ਸੌਦਾ ਹੋ ਗਿਆ ਉਹਨੂੰ ਦਿਖਾ ਦਾਂਗੇ।
ਚਲੋ ਜੇ ਹੋਈ ਤਾਂ ਆਪਾਂ ਲਾ ਦਾਂਗੇ, ਜੇ ਨਾ ਹੋਈ ਤਾਂ ਚਲੋ ਹਾਂ ਸਿੱਧੇ ਦਿਖਾ ਦਾਂਗੇ। ਕਈ ਵਾਰੀ ਨਾ ਉਹ ਇਸ਼ੂ ਆ ਜਾਂਦਾ, ਜੇ ਆਪਾਂ ਵੀਡੀਓ ਤੇ ਲਾ ਦਿੰਦੇ ਆ ਨਾ, ਕਈ ਵਾਰੀ ਵੀਡੀਓ ਕੱਟੀ ਜਾਂਦੀ ਆ।
ਹਾਂ ਜਿਹਨੇ ਸੌਦਾ ਕਰ ਲਿਆ ਉਹਨੂੰ ਦਿਖਾ ਦਾਂਗੇ।
ਬਸ ਸਹੀ ਹੈ ਸਹੀ ਹੈ, ਆਪਾਂ ਚੈੱਕ ਕਰਾ ਦਾਂਗੇ ਦੋਸਤੋ।
ਇਹ ਤਾਂ ਹੱਥ ਨੂੰ ਬਹੁਤ ਭਰਦੀ ਆ ਬਾਈ।
ਠੀਕ ਹੈ ਠੀਕ ਹੈ।
ਇਹ ਵੀ ਥੋੜੀ ਨਾ ਲਿੱਸੇ ਘਰੋਂ ਆਈ ਹੋਈ, ਸੰਭਾਈ ਵਾਲੇ ਘਰੇ ਜਾ ਵੜੀ ਨਾ, ਦੁੱਧ ਇਹ ਵੀ ਵਾਧੂ।
ਵਾਧੂ ਵਾਧੂ ਵਾਧੂ। ਬਾਕੀ ਲੰਬਾਈ ਲੰਬੂਈ ਚ ਬਹੁਤ ਆ ਗਾਂ ਇਹ ਵੀ।
ਇਸ ਟਾਈਮ ਇਹਦੇ ਥੱਲੇ ਪੰਦਰਾਂ ਕਿੱਲੋ ਦੁੱਧ ਹੈਗਾ, ਚਵਾ ਸਕਦੇ ਜਿਹੜਾ ਆਪਾਂ ਬੰਦਾ ਭਾਵੇਂ ਦੋ ਵਾਰੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਠੀਕ ਹੈ, ਪੰਦਰਾਂ ਕਿਲੋ। ਠੀਕ ਹੈ, ਚਵਾ ਦਾਂਗੇ ਪੰਦਰਾਂ ਕਿਲੋ।
ਹਾਂ
ਠੀਕ ਹੈ। ਇਹ ਹੈ ਇਹ ਵੀ ਦੂਜੇ ਸੂਏ ਹੈ ਨਾ,
ਇਹ ਦੂਜੇ ਸੂਏ ਬਾਈ, ਚਾਰ ਦੰਦ ਹੀ ਹੋਏ ਆ।
ਚਾਰ ਦੰਦ ਹੀ ਆ।
ਮੈਂ ਇਹਨੂੰ ਤਾਂ ਪਹਿਲੇ ਕਹਿੰਦਾ, ਇਹਨਾਂ ਨੇ ਕਿਹੜਾ ਮੂੰਹੋਂ ਬੋਲਣਾ।
ਹਾਂ ਇਹਨਾਂ ਤਾਂ ਬੋਲਣਾ ਹੀ ਨਹੀਂਗਾ।
ਹਾਂ ਪਹਿਲੇ ਕਹਿੰਦਾ ਬੰਦੇ ਯਕੀਨ ਵੀ ਕਰ ਲੈਣਗੇ।
ਬਾਕੀ ਆਪਾਂ ਆਏ ਆ ਗੋਪੀ ਚ ਯਕੀਨ ਵੀ ਕਰ, ਹਾਂ ਹੋ ਜੂ ਯਕੀਨ, ਕੋਈ ਵੱਡੀ ਗੱਲ ਨਹੀਂ, ਹੋ ਜਾਂਦਾ ਯਕੀਨ ਤਾਂ, ਪਰ ਜਿਹੜਾ ਇਹ ਸੱਚ ਦਾ ਮੁੱਲ ਆ ਸੱਚ ਦਾ ਹੀ ਹੈ ਨਾ ਗੋਪੀ।
ਹਾਂ ਬੱਚੀ ਬਹੁਤ ਚੰਗੀ ਮਗਰ
ਹਾਂ
ਯਾਰ ਜਰਸੀ ਆ, ਜਰਸੀ ਦੇ ਲੋਕੀ ਊਂ ਭਾਲਦੇ ਫਿਰਦੇ ਲੱਭਦੇ, ਬਲੈਕ ਵਾਲਾ ਕੰਮ ਹੋਇਆ ਪਿਆ।
ਬਲੈਕ ਵਾਲਾ ਕੰਮ ਹੋ ਗਿਆ, ਥਾਰ ਵਾਲਾ ਕੰਮ ਹੋ ਗਿਆ, ਰੌਕਸ ਥਾਰ ਬਲੈਕ ਹੋ ਗਈ।
ਹਾਂ
ਠੀਕ ਹੈ। ਤੇ ਇਹਦਾ ਗੋਪੀ ਮੁੱਲ ਆਪਾਂ ਕੀ ਕਰਦੇ?
ਇਹ ਬਈ ਆਪਾਂ ਜਾਇਜ਼ ਹੀ ਹਾਂ ਨਾ ਸੱਤਰ ਦੀ ਦੇ ਦਾਂਗੇ।
ਸੱਤਰ ਦੀ।
ਹਾਂ ਹੁਣ ਤਾਂ ਮੂਹਰੇ ਸਿਆਲ ਆ, ਬਾਕੀ ਗਾਈਆਂ ਮਹਿੰਗਾਈ ਚ ਆ ਆ ਜਾਣੀਆਂ।
ਠੀਕ ਹੈ। ਮਹਿੰਗਾਈ ਚ ਆਉਣ।
ਜਦੋਂ ਬਈ ਦੁਸ਼ਹਿਰਾ ਲੰਘ ਗਿਆ ਨਾ, ਆ ਸਲਾਦ ਦਾ ਕਰਕੇ ਥੋੜਾ ਜਿਹਾ ਮੰਦਾ ਚੱਲੀ ਜਾਂਦਾ।
ਹਾਂ ਹਾਂ ਥੋੜਾ ਜਿਹਾ ਚੱਲਦਾ, ਅਗਲਾ ਕਹਿੰਦਾ ਵੀ ਨਾ ਲੱਗੀ ਹੈ ਨਾ।
ਹਾਂ
ਹੂੰ ਹੂੰ ਇਹ ਸੱਤਰ ਦੀ, ਸੱਤਰ ਦੀ ਆਖਿਆ ਕਿ ਪਝੱਤਰ?
ਸੱਤਰ ਦੀ, ਸੱਤਰ ਦੀ ਬਈ, ਹਾਂ ਨਾ ਹੀ ਆਪਣੀ ਸੱਤਰ ਦੀ, ਆਹ ਸੱਤਰ ਦੀ, ਆਹ ਇੱਕ ਪੰਜ ਦੀ ਤੇ ਆਹ ਪਝੱਤਰ ਦੀ।
ਸੱਤਰ ਦੀ। ਠੀਕ ਹੈ ਠੀਕ ਹੈ ਦੋਸਤੋ, ਇਹ ਸੱਤਰ ਦੀ ਹੈ। ਠੀਕ ਹੈ। ਇਹ ਸੱਤਰ ਦੀ ਆ, ਇੱਕ ਪੰਜ ਦੀ ਆ ਤੇ ਪਝੱਤਰ ਦੀ ਆ।
ਜੇ ਆਪਾਂ ਤਾਂ ਕੋਈ ਵੇਚਣ ਨੂੰ ਵੀ ਲੈ ਜਾਣਾ ਤਾਂ ਦਸ ਦਸ ਹਜ਼ਾਰ ਕਮਾਈ ਆ ਗਾਈਆਂ ਚ ਖਰਚੇ ਕੱਢ ਕੇ।
ਹਾਂ ਹਾਂ ਤਾਂ ਵੀ ਹੈਗੀ ਆ, ਹੈਗੀ ਹੈਗੀ ਆ, ਹੈਗੀ ਆ। ਫਿਰ ਆਪਾਂ ਇਹ ਕਹਿਣਾ ਗੋਪੀ, ਹਾਂ ਠੀਕ ਨਹੀਂ ਪਾਊਗੀ ਮੌਜ ਮੌਜ ਨਾ ਪਾਊ, ਮੌਜ ਨਾ।
ਇਹਨੇ ਦੁੱਧ ਪਾਉਣਾ ਵੱਛੀ ਨੇ ਵੀਹ ਕਿੱਲੋ, ਵੀਹ ਬਾਈ ਕਿੱਲੋ।
ਤੇ ਬਸ
ਇਹਦਾ ਜ਼ਿਆਦਾ ਹੀ ਐ ਹੀ ਰਹਿੰਦੀ ਸਾਫ ਲਿਬੜਦੀ ਵੀ ਨੀ ਭੂਰਾ ਵੀ।
ਠੀਕ ਹੈ।
ਨਹੀਂ ਆਮ ਪਸ਼ੂ ਹੁੰਦਾ ਉੱਤੇ ਗੋਹਾ ਕਰ ਲੈ ਬਹਿ ਜਾਂਦੇ ਨਾ ਨਾ ਸਾਫ ਸੁਥਰੇ ਹੀ ਰਹਿੰਦੇ।
ਹਾਂ, ਬਾਕੀ ਗੋਪੀ ਮੈਂ ਤਾਂ ਐਂ ਕਹਿੰਦਾ ਫਿਰ ਉਹ ਜਿਵੇਂ ਦੁਕਾਨਾਂ 'ਚ ਨਹੀਂ ਹੁੰਦਾ ਵੱਡੇ ਮਾਲ ਆਉਂਦੇ ਹੋਲਸੇਲ ਰੇਟ ਆ ਹਨਾ, ਪਤਾ ਉਹ ਕਹਿੰਦੇ ਮੈਂ ਤੇਰਾ ਹੋਲਸੇਲ ਰੇਟ ਹੈ ਹੈਂ।
ਹਾਂ ਆਪਣੀਆਂ ਬਈ ਤੇਰੀ ਵੀਡੀਓ ਤੇ ਵੀ ਅੱਗੇ ਸਾਰੇ ਪਸ਼ੂ।
ਹਾਂ, ਚਲੋ ਵਧੀਆ ਗੱਲ ਆ, ਨਾਲੇ ਤੇਰਾ ਫਾਇਦਾ ਨਾਲੇ ਮੇਰਾ ਫਾਇਦਾ, ਨਾਲੇ ਜੋ ਕਹਾਵਤ ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ ਹੈ।
ਹਾਂ ਹਾਂ ਫੇਰ ਹੀ ਬੰਦਾ ਵੇਖਦਾ, ਨਹੀਂ ਅਗਲਾ ਸਕਿਪ ਕਰ ਦਿੰਦਾ ਬਈ, ਮੁੱਲ ਵਾਲੇ ਕਰ ਦਿੰਦੇ ਜਦੋਂ ਆਪਾਂ।
ਹਾਂ, ਨਹੀਂ ਮੁੱਲ ਜੇ ਆਪਾਂ ਮੁੱਲ ਜ਼ਿਆਦਾ ਬੋਲਾਂਗੇ ਗੋਪੀ ਉਹਦਾ ਫਾਇਦਾ ਨਹੀਂ ਕੋਈ।
ਆ ਵੱਡੀ ਗਾਂ ਦਾ ਭਾਵੇਂ ਦੋ ਮੰਗਦਾ ਬਈ।
ਹਾਂ ਸਹੀ ਆ।
ਹਾਂ ਫਾਰਮ ਵਾਲੇ ਦੋ ਆ ਇਹੋ ਜਿਹੀ ਬੈੜ ਫਾਰਮ ਵਾਲੇ ਢਾਈ ਦੀ ਵੀ ਨਹੀਂ ਦਿੰਦੇ।
ਹੂੰ, ਨਹੀਂ ਦਿੰਦੇ, ਨਹੀਂ ਦਿੰਦੇ। ਲੈ ਇੱਕ ਵਾਰੀ ਦਰਸ਼ਨ ਇਹਦੇ ਹੋਰ ਕਰਾ ਦੇ ਆਪਾਂ।
ਜਿਹਦੇ ਘਰੇ ਜਾ ਵੜੀ ਉਹਨੇ ਕੱਢਣੀ ਨਹੀਂ ਬੈੜ। ਬਾਕੀ ਜਵਾਨੀ ਚ ਦੂਜੇ ਸੂਏ ਆ।
ਨਹੀਂ ਕੱਢਦਾ। ਦੂਜਾ ਸੂਆ ਦਾ ਤੇ
ਬਾਕੀ ਬਈ ਆ ਨਿੱਕੀਆਂ ਮੰਨ ਕੇ ਨਾ ਆਵੇ ਕੋਈ ਬੈੜਾ, ਮੇਰੇ ਮੋਢੇ ਮੋਢੇ ਤੱਕ ਆਉਂਦੀਆਂ, ਮੇਰਾ ਛੇ ਫੁੱਟ ਕੱਦ ਆ।
ਹਾਂ ਆਉਂਦੀਆਂ ਆਉਂਦੀਆਂ ਆਰਾਮ ਨਾਲ ਆਉਂਦੀਆਂ। ਨਹੀਂ ਬਾਕੀ ਪਤਾ ਲੱਗਦਾ ਯਾਰ ਗਾਈਆਂ ਦਾ ਨਾ,
ਹਾਂ ਬਾਕੀ ਹਜੇ ਬਈ ਥੋੜਾ ਨਾ ਰਾਤ ਦੀਆਂ ਕਰਕੇ ਥੱਕੀਆਂ ਬੰਦਾ ਆਪ ਥੱਕ ਜਾਣਾ, ਮੈਂ ਹੁਣ ਉੱਠਿਆ ਜੇ।
ਹੰਬਕਾਂ ਥੱਕੀਆਂ। ਠੀਕ ਹੈ, ਪਾਈਆਂ ਲੇਟ ਹੋ ਗਿਆ ਵੀਡੀਓ ਬਣਾਉਣ ਨੂੰ।
ਹਾਂ ਪੱਠੇ ਪੁੱਠੇ ਖਾਦੇ ਨਾ ਜਦੋਂ ਪਸ਼ੂਆਂ ਨੇ, ਆਰਾਮ ਰੈਸਟ ਰੁਸਟ ਕਰੀ, ਕੱਲ ਨੂੰ ਗਾਈਆਂ ਹੋਰ ਲੱਗਣਗੀਆਂ।
ਹਾਂ ਹਾਂ ਲੱਗਣਗੀਆਂ ਲੱਗਣਗੀਆਂ ਮੌਜਾਂ ਲੱਗਣਗੀਆਂ। ਤੇ ਕਰ ਲਿਓ ਦੋਸਤੋ ਸੰਪਰਕ। ਤੇ ਆਪਾਂ ਘੱਟ ਰੇਟ ਨਹੀਂ ਕਹਿੰਦੇ, ਆਪਾਂ ਤਾਂ ਹੋਲਸੇਲ ਰੇਟ ਹੀ ਕਹਿੰਦੇ। ਜੇ ਕਿਸੇ ਨੇ ਲਿਜਾ ਕੇ ਗਾਹਾਂ ਵੇਚਣੀਆਂ ਤਾਂ ਵੀ ਮੁਨਾਫਾ ਕੱਢ ਸਕਦੇ ਹੋ। ਤੇ
ਹਾਂ ਬਈ ਜੇ ਵਪਾਰੀ ਵੀ ਲੈ ਜਾ ਆਪਾਂ ਤਾਂ ਕੋਈ ਦਸ ਦਸ ਹਜ਼ਾਰ ਕਮਾਈ ਹੈ ਗਾਈਆਂ ਤੇ ਖਰਚ ਕੱਢ ਕੇ।
ਹਾਂ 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 ਹੈਗੀ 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 ਹੈਗੀ। ਤੇ ਦੋਸਤੋ ਹਾਂ ਨੰਬਰ ਬਾਈ ਦਾ ਥੱਲੇ ਚੱਲ ਰਿਹਾ ਸਕਰੀਨ ਤੇ, ਉੱਥੋਂ ਵੀ ਚੱਕ ਲਿਓ।
ਠੰਡੀਆਂ ਬਹੁਤ ਲੈ ਬਈ।
ਬਾਈ ਨੇ ਬੋਲ ਵੀ ਦਿੱਤਾ ਸੀ। ਗੋਪੀ ਦਾ ਪਿੰਡ ਹੈਗਾ ਥਰਾਜ, ਜ਼ਿਲ੍ਹਾ ਮੋਗਾ ਹਨਾ।
ਪਿੰਡ ਥਰਾਜ ਆ ਬਈ, ਹਾਂ ਜ਼ਿਲ੍ਹਾ ਮੋਗਾ।
ਹਾਂ, ਤੇ ਬਾਕੀ ਬਾਈ ਜੇ ਸੰਪਰਕ ਕਰ ਲਿਓ ਫੋਨ ਤੇ ਤੁਹਾਨੂੰ ਦੱਸ ਵੀ ਦਊਗਾ। ਤੇ ਚਲੋ ਠੀਕ ਆ ਦੋਸਤੋ, ਮਿਲਦੇ ਆ ਨਵੀਂ ਵੀਡੀਓ 'ਚ, ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਠੀਕ ਆ ਬਾਈ ਗੋਪੀ, ਓਕੇ ਠੀਕ ਹੈ।
ਠੀਕ ਹੈ ਬਈ।